ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੋਪੋ। ਲੋਪੋ ਪਿੰਡ ਤੋਂ ਜਿਹੜੀ ਚੱਕਰ ਵਾਲੀ ਸੜਕ ਆ, ਉਸ ਸੜਕ ਦੇ ਉੱਤੇ ਬਾਈਆਂ ਦਾ ਘਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਤਿੰਨ ਜਾਨਵਰ ਦਿਖਾਉਣੇ ਆ ਤੁਹਾਨੂੰ। ਇੱਕ ਤਾਂ ਆ ਮੈਂਹ ਆ ਜਿਹੜੀ ਮਿੱਤਰੋ ਉੱਚੇ ਬੱਚੇ ਦੇ ਵਿੱਚ, ਮਗਰ ਇਹਦੇ ਕੱਟੀ ਆ, ਦਸ ਕਿਲੋ ਇਹਦੇ ਥੱਲੇ ਦੁੱਧ ਤਿਆਰ ਆ, ਤੀਜਾ ਸੂਆ ਇਹ ਸੂਈ ਹੋਈ ਆ ਮਿੱਤਰੋ। ਕੱਟੀ ਇਹਦੀ ਕਿੱਥੇ ਆ ਬਾਈ? ਹਾਂਜੀ ਮਾਂ, ਲਿਆ ਮਾਤਾ, ਉਹਨਾਂ ਚਿਰ ਵਿਖਾ ਦਨੇ। ਕੱਟੀ ਇਹਦੇ ਮਗਰ ਆ ਜਿਹੜੀ, ਉਹ ਵੀ ਤੁਹਾਨੂੰ ਮੈਂ ਵਿਖਾ ਦੂੰਗਾ ਮਿੱਤਰੋ। ਦਸ ਕਿਲੋ ਮੈਂਹ ਥੱਲੇ ਐਨ ਠੰਡਾ ਦੁੱਧ ਦਾ, ਰੇਟ ਇਹਦਾ ਪਚੱਤਰ ਹਜ਼ਾਰ ਰੁਪਈਆ ਵਾ, ਮਾਣ ਤਾਨ ਹੋ ਜਾਊਗਾ। ਚਵਾਈ ਵੱਲੋਂ ਮੈਂਹ ਪੋਲੀ ਡੋਲੀ ਆ, ਬਰੀਕੀ ਚੰਗੀ ਆ ਸਾਰੀ ਮੈਂਹ ਦੇ ਵਿੱਚ, ਖੁੱਲਾ ਡੁੱਲਾ ਲੇਵਾ ਵਾ, ਮਗਰ ਕੱਟੀ ਵੀ ਬਹੁਤ ਪਲੀ ਸੰਭੀ ਆ। ਸੂਈ ਦਾ ਤੁਸੀਂ ਆਈਡੀਆ ਆਪ ਲਾ ਲਿਓ, ਤਿੰਨ ਮਹੀਨੇ ਹੋ ਗਏ, ਦੋ ਹੋ ਗਏ, ਡੇਢ ਹੋ ਗਿਆ, ਉਹ ਮੰਨ ਲਓ ਤੁਸੀਂ ਆਪਦਾ ਆਈਡੀਆ। ਇਹਨੇ ਮਗਰ ਕੱਟੀ ਆ ਮਿੱਤਰੋ, ਕਰਮਾਂ ਥੱਲੇ ਨਾ ਪੈ ਜੇ ਮਾਤਾ। ਤੇ ਰੇਟ ਇਹਦਾ ਪਚੱਤਰ ਹਜ਼ਾਰ ਰੁਪਈਆ ਵਾ ਮੱਝ ਦਾ। ਇਹਨੂੰ ਆਪਾਂ ਤੋਰ ਕੇ, ਮਾਤਾ ਤੋਰ ਦਿਓਗੇ? ਮੈਂਹ ਮਾੜੀ ਜੀ ਖੋਲ ਦਿਓ, ਮੈਂ ਤੁਹਾਨੂੰ ਮੈਂ ਤੋਰ ਕੇ ਵੀ ਵਿਖਾ ਦਿੰਦਾ ਮਿੱਤਰੋ। ਲੇਵੇ ਭਾਂਡੇ ਵਾਲੀ ਮੈਂਹ ਆ, ਕਿਉਂਕਿ ਜਿਹੜੀ ਚੀਜ਼ ਤੁਰਦੇ ਤੋਂ ਦਿਸ ਜਾਣੀ ਉਹ ਖੜੀ ਤੋਂ ਨਹੀਂ ਦਿਸਦੀ ਹੁੰਦੀ, ਤੇ ਜਿਹੜੀ ਖੜੀ ਤੋਂ ਦਿਸ ਜਾਣੀ ਉਹ ਤੁਰਦੀ ਤੋਂ ਨਹੀਂ ਦਿਸਦੀ ਹੁੰਦੀ। ਇਹ ਗੱਲਾਂ ਹੁੰਦੀਆਂ ਚੀਜ਼ਾਂ ਦੇ ਵਿੱਚ ਮਿੱਤਰੋ। ਲੈ ਮੈਂ ਤੁਹਾਨੂੰ ਹੁਣ ਮੈਂਹ ਦਿਖਾ ਦਿੰਦਾ ਇੱਕ ਵਾਰੀ ਤੁਰਦੀ ਫਿਰਦੀ। ਲੈ ਵੀ ਮੈਂ ਵੇਖ ਸਕਦੇ ਹੋ ਮਿੱਤਰੋ ਮੈਂਹ ਨੂੰ, ਹੁਣ ਦਸ ਕਿਲੋ ਦੁੱਧ ਵੀ ਤਿਆਰ ਆ, ਮਗਰ ਇਹਦੇ ਕੱਟੀ ਆ। ਚਵਾਈ ਚੁਈ ਦੀ ਫਿਰ ਤੀਜਾ ਸੂਆ ਇਹ ਸੂਈ ਹੋਈ ਆ ਕਰਮਾਂ ਵਾਲੀ, ਦੋ ਢਾਈ ਮਹੀਨਿਆਂ ਦੀ, ਤਿੰਨਾਂ ਦੀ ਸੂਈ ਆ। ਬਣੀ ਜਿਹੜੀ ਕਨਫਰਮ ਤੁਸੀਂ ਮਾਲਕਾਂ ਨਾਲ ਫੋਨ ਤੇ ਕਰ ਲਿਓ ਵੀ ਬਣੀ ਆ ਕਿ ਨਹੀਂ ਬਣੀ। ਮੈਨੂੰ ਬਾਈ ਹੁਣੀ ਮਾਲਕ ਹੈ ਨਹੀਂ ਘਰੇ ਜਿਨ੍ਹਾਂ ਦੀ ਮੈਂਹ ਆ, ਮਾਤਾ ਸੀਗੀ ਫਿਰ ਤੇ ਮੈਂ ਦੱਸ। ਆਹ ਵੈੜ ਦੇ ਥੱਲੇ ਮਤਲਬ ਸੱਤ ਅੱਠ ਨੌ ਕਿਲੋ ਬੋਲਾ ਤਿਆਰ ਆ ਇਸ ਟਾਈਮ, ਪਰਸੋਂ ਦੀ ਸੂਈ ਆ ਇਹ। ਇਹਦੇ ਥੱਲੋਂ ਥੱਲੋਂ ਬੜੀ ਖਰੀ ਵੱਛੀ ਆ, ਚਵਾਈ ਚਵਾਈ ਬਹੁਤ ਚੰਗੀ ਆ ਇਹਦੀ। ਤੁਸੀਂ ਦੇਖ ਸਕਦੇ ਦੁੱਧ ਇਹਨੇ ਬਾਰਾਂ ਗਿਆਰਾਂ ਬਾਰਾਂ ਕਿਲੋ ਟੌਰਾਂ ਦੇ ਜਾਣਾ। ਇਹਦੇ ਮਗਰ ਵੱਛਾ ਕਿ ਵੱਛੀ ਬਈ? ਵੱਛੀ ਇਹਦੇ ਮਗਰ, ਪਰਸੋਂ ਦੀ ਸੂਈ, ਥੱਲੇ ਅੱਠ ਨੌ ਕਿਲੋ ਧਾਰਾਂ ਤਿਆਰ ਆ ਜਮਾਂ ਬਿਲਕੁਲ। ਰੇਟ ਇਹਦਾ ਜਿਹੜਾ ਹੈਗਾ ਮਿੱਤਰੋ ਉਹ ਪੈਂਤੀ ਹਜ਼ਾਰ ਰੁਪਈਆ ਵਾ, ਮਾਣ ਤਾਨ ਹੋ ਜਾਊਗਾ ਪੈਂਤੀ ਹਜ਼ਾਰ ਦੇ ਵਿੱਚੋਂ। ਵੈੜ ਥੱਲੋਂ ਥੱਲੋਂ ਵਿਖਾ ਦੇ ਭਾਈ, ਮਾਤਾ ਤੋਰ ਦਿਓ ਵੈੜ ਨੂੰ ਵੀ, ਮਾੜਾ ਜਿਹਾ ਖੋਲ ਦਿਓ। ਵੈੜ ਵੀ ਤੁਹਾਨੂੰ ਮੈਂ ਤੋਰ ਕੇ ਵਿਖਾ ਦਿੰਦਾ ਮਿੱਤਰੋ। ਔਰ ਲੇਵੇ ਭਾਂਡੇ ਆ ਵੱਲੋਂ ਜਿਹੜੀ ਵੱਛੀ ਨੇ ਦੁੱਧ ਪੱਟਾਂ ਦੇ ਸਾਨ੍ਹਾਂ ਵਾਲਾ ਲੇਵਾ ਵਾ, ਦੁੱਧ ਇਹਨੇ ਕਾ ਟੌਰਾਂ ਨਾਲ ਬਾਰਾਂ ਗਿਆਰਾਂ ਬਾਰਾਂ ਦੇਈ ਜਾਣਾ, ਕਿਉਂਕਿ ਬਹੁਤ ਵਧੀਆ ਦੁੱਧ ਦਊਗੀ, ਨਾਲੇ ਫੈਟ ਵਾਲਾ, ਕਿਉਂਕਿ ਕ੍ਰਾਸ ਦੇ ਵਿੱਚ ਪੈਂਦੀ ਆ ਵੱਛੀ, ਖਾਣ ਪੀਣ ਨੂੰ ਖੁੱਲੀ ਆ। ਲਿਆਵਾਂ ਬੰਦ।
ਜਿੱਡੀ ਕੋ ਆਪ ਆ ਉਨੀ ਕੋ ਇਹ ਥੱਲੋਂ ਬਹੁਤ ਚੰਗੀ ਆ ਮਿੱਤਰੋ। ਸਾਈਜ਼ ਜਿਹੜਾ ਬਾਹਲਾ ਵੱਡਾ ਨਹੀਂ, ਭਾਵਾਂ ਦੀ ਇਹਨੂੰ ਕਮਰੇ ਦੇ ਵਿੱਚ ਇੱਕ ਮੰਜੀ ਡਾਲਿਓ ਤੇ ਨਾਲ ਬੰਨ ਕੇ ਸੁੱਤੇ ਰਹੋ ਇਹਨੂੰ, ਫਿਰ ਵੀ ਤੰਗ ਨਹੀਂ ਕਰਦੀ ਇਹ। ਤੇ ਆਹ ਹੈਗੀ ਆ ਮਿੱਤਰੋ ਗਾਂ ਸੂਣ ਵਾਲੀ, ਦਸ ਤੋਂ ਬਾਰਾਂ ਦਿਨ ਦੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ। ਦੁੱਧ ਇਹਨੇ ਜਿਹੜਾ ਵੈੜ ਨੇ ਦਿੱਤਾ ਹੋਇਆ ਮਿੱਤਰੋ, ਤੀ- ਦੂਜਾ ਤੀਜਾ ਸੂਆ ਇਹ ਸੂੰਦੀ ਆ। ਇਹਨੇ ਪਹਿਲਾਂ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ ਗਾਂ ਨੇ। ਹੁਣ ਸੂਣ ਦੇ ਵਿੱਚ ਹਜੇ ਦਿਨ ਦਸ ਤੋਂ ਬਾਰਾਂ ਪਏ ਆ। ਥੱਲੋਂ ਬਾਕਮਾਲ ਤਿਆਰ ਹੋਊਗੀ ਇਹ ਮਿੱਤਰੋ। ਕੁਆਲਿਟੀ ਇਹਦੇ ਵਿੱਚ ਵੀ ਜ਼ਬਰਦਸਤ ਪੰਜਾਬ ਵਾਲੀ ਜਰਸੀ ਆ ਤੇ ਬਰੀਕੀ ਬਰੂਕੀ ਸਾਰੀ ਚੰਗੀ ਆ। ਮੂੰਹ ਮੂੰਹ ਦੀ ਫੇਸ ਕੁਆਲਿਟੀ ਬਹੁਤ ਚੰਗੀ ਆ। ਇਹਦਾ ਰੇਟ ਹੈਗਾ ਜਿਹੜਾ ਚੁਤਾਲੀ ਹਜ਼ਾਰ ਰੁਪਈਆ ਮਿੱਤਰੋ। ਇਹ ਜਿਹੜੇ ਤਿੰਨ ਜਾਨਵਰ ਸੀ ਬਾਈਆਂ ਦੇ, ਤੋਰ ਦਿਓ ਗਾਂ ਨੂੰ ਵੀ, ਮੈਂ ਤਾਂ ਇਹਨੂੰ ਇਹਨੂੰ ਵੀ ਤੋਰ ਕੇ ਵਿਖਾ ਦੇਣਾ ਤੁਹਾਨੂੰ। ਇਹ ਤਿੰਨ ਜਾਨਵਰ ਸੀ ਬਾਈ ਹੁਣਾਂ ਦੇ ਕੋਲੇ, ਪਿੰਡ ਲੋਪੋ ਦੇ ਵਿੱਚ ਖੜੇ ਆ। ਲੋਪੋ ਪਿੰਡ ਤੋਂ ਚੱਕਰ ਵਾਲੀ ਸੜਕ ਦੇ ਉੱਤੇ ਬਾਈਆਂ ਦਾ ਘਰ ਆ। ਤੇ ਆਹ ਜਿਹੜੀ ਗਾਂ ਮਿੱਤਰੋ ਹਜੇ ਦਸ ਤੋਂ ਬਾਰਾਂ ਦਿਨ ਪਏ ਆ ਇਹਦੇ ਸੂਣ ਦੇ ਵਿੱਚ। ਬੰਨ ਦਿਓ ਮਾਂ ਜੀ, ਲੈ ਆਓ ਬਸ। ਤੇ ਇਹ ਜਾਨਵਰਾਂ ਨੂੰ ਖਰੀਦਣ ਦੇ ਲਈ ਲੋਪੋ ਪਿੰਡ ਵਿੱਚ ਆਉਣਾ ਪੈਣਾ। ਨੰਬਰ ਬਾਈਆਂ ਦਾ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ।